ਪੰਜਾਬ ਦੇ ਖਡੂਰ ਸਾਹਿਬ ਤੋਂ ਐਮਪੀ ਅੰਮ੍ਰਿਤਪਾਲ ਦੀ ਮਾਂ ਬਲਵਿੰਦਰ ਕੌਰ ਨੂੰ ਕੈਨੇਡਾ ਜਾਂਦੇ ਸਮੇਂ ਦਿੱਲੀ ਹਵਾਈ ਅੱਡੇ ਤੇ ਰੋਕਿਆ ਗਿਆ। ਉਹ ਆਪਣੀ ਧੀ ਨੂੰ ਮਿਲਣ ਦੇ ਲਈ ਕੈਨੇਡਾ ਜਾ ਰਹੇ ਸਨ। ਜਦੋਂ ਉਹਨਾਂ ਨੇ ਇਸ ਬਾਰੇ ਪੁੱਛਿਆ ਤਾਂ ਅਧਿਕਾਰੀਆਂ ਨੇ ਉਸ ਨੂੰ ਦੱਸਿਆ ਕਿ ਉਸ ਨੂੰ ਅੰਮ੍ਰਿਤਸਰ ਦੇ ਐਸਐਸਪੀ ਦੇ ਹੁਕਮਾਂ ਤੇ ਰੋਕਿਆ ਗਿਆ ਹੈ। ਬਲਵਿੰਦਰ ਕੌਰ ਦਾ ਕਹਿਣਾ ਹੈ ਕਿ ਉਸ ਦੇ ਖਿਲਾਫ ਕੋਈ ਮਾਮਲਾ ਦਰਜ ਨਹੀਂ ਕੀਤਾ ਗਿਆ ਹੈ, ਫਿਰ ਵੀ ਉਸ ਨੂੰ ਹਵਾਈ ਅੱਡੇ ਤੇ ਰੋਕਿਆ ਗਿਆ ਅਤੇ ਪਰੇਸ਼ਾਨ ਕੀਤਾ ਗਿਆ। ਬਲਵਿੰਦਰ ਕੌਰ ਨੇ ਕਿਹਾ ਕਿ ਉਹ ਆਪਣੀ ਧੀ ਨੂੰ ਮਿਲਣ ਕੈਨੇਡਾ ਜਾ ਰਹੀ ਸੀ, ਜਿਸ ਨੇ ਹੁਣੇ ਹੀ ਇੱਕ ਪੁੱਤਰ ਨੂੰ ਜਨਮ ਦਿੱਤਾ ਹੈ। ਮੇਰੇ ਖਿਲਾਫ ਕੋਈ ਵੀ ਕੇਸ ਦਰਜ ਨਹੀਂ ਕੀਤਾ ਗਿਆ ਤਾਂ ਮੈਨੂੰ ਕਿਉਂ ਰੋਕਿਆ ਗਿਆ? ਉਹਨਾਂ ਨੇ ਕਿਹਾ ਹੈ ਕਿ ਉਹਨਾਂ ਦਾ ਤਿੰਨ ਜਾਂ ਚਾਰ ਸਾਲਾਂ ਦਾ ਵੀਜ਼ਾ ਲੱਗਿਆ ਹੋਇਆ ਹੈ, ਫਿਰ ਵੀ ਉਹਨਾਂ ਨੂੰ ਰੋਕਿਆ ਗਿਆ। ਉਹਨਾਂ ਨੇ ਦੱਸਿਆ ਕਿ ਅੱਜ ਦੁਪਹਿਰ ਸਮੇਂ ਉਹਨਾਂ ਦੀ ਫਲਾਈਟ ਸੀ, ਪਰ ਉਹਨਾਂ ਨੂੰ ਦਿੱਲੀ ਏਅਰਪੋਰਟ ਤੋਂ ਜਾਣ ਨਹੀਂ ਦਿੱਤਾ ਗਿਆ। ਇਸ ਦੇ ਨਾਲ ਹੀ ਅੰਮ੍ਰਿਤਪਾਲ ਸਿੰਘ ਦੇ ਚਾਚਾ ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਦੇ ਅਨੁਸਾਰ ਅਧਿਕਾਰੀਆਂ ਨੇ ਉਹਨਾਂ ਨੂੰ ਦੱਸਿਆ ਹੈ ਕਿ ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਲੁੱਕਆਊਟ ਨੋਟਿਸ ਜਾਰੀ ਕੀਤਾ ਸੀ, ਇਸ ਲਈ ਉਹਨਾਂ ਨੂੰ ਰੋਕਿਆ ਗਿਆ ਹੈ। ਉਹਨਾਂ ਦੇ ਕੋਲ ਵੀਜ਼ਾ ਸੀ, ਇਸ ਲਈ ਉਹਨਾਂ ਕੈਨੇਡਾ ਦੇ ਵਿੱਚ ਜਾਣਾ ਸੀ। ਜੇਕਰ ਸਾਨੂੰ ਪਹਿਲਾਂ ਹੀ ਰੋਕਣ ਬਾਰੇ ਪਤਾ ਹੁੰਦਾ ਤਾਂ ਅਸੀਂ ਟਿਕਟ ਤੇ ਇੰਨੇ ਪੈਸੇ ਨਾ ਖਰਚਦੇ। ਇਸ ਦੇ ਨਾਲ ਹੀ ਅੰਮ੍ਰਿਤਪਾਲ ਸਿੰਘ ਦੇ ਚਾਚਾ ਨੇ ਕੀ ਕੁਝ ਕਿਹਾ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਇਹ ਦੇਖੋ, ਸਾਨੂੰ ਜਿੰਨੀ ਜਾਣਕਾਰੀ ਮਿਲੀ ਆ, ਉਹ ਅਸੀਂ ਸੋਸ਼ਲ ਮੀਡੀਆ ਤੇ ਤੇ ਤੁਹਾਡੇ ਮਾਧਿਅਮ ਰਾਹੀਂ ਸਾਰੇ ਪੰਜਾਬ ਵਾਸੀਆਂ ਨੂੰ ਦੱਸਣਾ ਚਾਹੁੰਦੇ ਆ ਕਿ ਅੱਜ ਸਾਢੇ ਤਿੰਨ ਵਜੇ ਦਿੱਲੀ ਏਅਰਪੋਰਟ ਤੋਂ ਉਹਨਾਂ ਦੀ ਫਲਾਈਟ ਹੀ ਵਾਇਆ ਦੁਬਈ, ਤੇ ਉੱਥੇ ਉਹਨਾਂ ਨੂੰ ਰੋਕਿਆ ਗਿਆ। ਤੇ ਉੱਥੇ ਉਹਨਾਂ ਨੇ ਉੱਥੇ ਜਿਹੜਾ ਉੱਥੇ ਏਅਰਪੋਰਟ ਅਥਾਰਟੀ ਨੇ ਦੱਸਿਆ ਕਿ ਇਹਨੂੰ ਲੋਕਲ ਜਿਹੜੀ ਹੈਗੀ ਆ ਆਪਣੀ ਦਿਹਾਤੀ ਪੁਲਿਸ ਅੰਮ੍ਰਿਤਸਰ ਦੀ ਆ, ਉਹਦੇ ਵੱਲੋਂ ਲੁੱਕਆਊਟ ਨੋਟਿਸ ਦਾ ਜਾਰੀ ਹੋਇਆ, ਉਹਦੀ ਵਜ੍ਹਾ ਕਰਕੇ ਤੁਸੀਂ ਬਾਹਰ ਨਹੀਂ ਜਾ ਸਕਦੇ। ਇਹ ਸ਼ਰੇਆਮ ਜਿਹੜਾ ਵਾ ਧੱਕਾ ਵਾ। ਉਹਨਾਂ ਦੇ ਕੋਲ ਵੀਜ਼ਾ ਸੀਗਾ ਅਹ ਬਹੁਤ ਚਿਰ ਪਹਿਲੋਂ ਦਾ ਤੇ ਸਾਡੇ ਦੋਹਤਾ ਹੋਇਆ ਸੀਗਾ ਕੋਈ ਦੋ ਕੁ ਮਹੀਨੇ ਦਾ, ਉਹਦੇ ਸੰਬੰਧ ਦੇ ਵਿੱਚ ਉਹਨਾਂ ਨੇ ਜਾਣਾ ਸੀ ਉੱਥੇ ਮਿਲਣ ਵਾਸਤੇ।
ਕਾਰਨ ਪਤਾ ਲੱਗਾ ਜੀ, ਕਾਰਨ ਕੀ ਰਿਹਾ?
ਇਹ ਐਲਓਸੀ ਇਹਨਾਂ ਨੇ ਦਿਹਾਤੀ ਪੁਲਿਸ ਵੱਲੋਂ ਜਾਰੀ ਹੋਇਆ, ਉਹਦੀ ਵਜ੍ਹਾ ਕਰਕੇ ਕਹਿੰਦੇ ਤੁਸੀਂ ਜਾ ਨਹੀਂ ਸਕਦੇ।
ਪਰ ਉਹਨੇ ਕੋਈ ਕਾਰਨ ਤਾਂ ਦੱਸਿਆ ਹੋਣਾ ਵੀ ਜਿਸ ਕਰਕੇ ਉਹਨਾਂ ਨੂੰ ਰੋਕਿਆ ਗਿਆ ਏਅਰਪੋਰਟ।
ਨਹੀਂ, ਜੇ ਉਹ ਸਾਨੂੰ ਇੰਨਾ ਪਹਿਲੋਂ ਕਲੀਅਰ ਹੁੰਦਾ ਤੇ ਆਪਾਂ ਕਿਉਂ ਪੈਸੇ ਉਹਦੇ ਟਿਕਟ ਦੇ ਖਰਾਬ ਕਰਨੇ ਜਾਂ ਕੋਈ ਕਰਨਾ ਹੈ? ਸਾਨੂੰ ਇਹ ਤੇ ਹੁਣ ਪਤਾ ਨਹੀਂ ਜਿਹਦੇ ਤੇ ਉਸਦਾ ਸਾਡੇ ਸਾਰੇ ਪਰਿਵਾਰ ਤੇ ਹੀ ਕੋਈ ਇਹੋ ਜਿਹੀ ਪਾਬੰਦੀ ਲਾਈ ਹੋਵੇ ਇਹਨਾਂ ਨੇ। ਉਹ ਤੇ ਹੁਣ ਸਰਕਾਰ ਜਿਹੜੀ ਆ ਆਪਣੇ ਲੋਕਾਂ ਦਾ, ਸਾਰਿਆਂ ਦਾ, ਮੀਡੀਆ ਦਾ ਵੀ, ਦੂਜਿਆਂ ਦਾ ਵੀ ਫਰਜ਼ ਬਣਦਾ ਕਿ ਇਹ ਜਿਹੜੀ ਧੱਕੇਸ਼ਾਹੀ ਆ ਜਾਂ ਇਹ ਗੈਰ ਕਾਨੂੰਨੀ ਕੰਮ ਕਰ ਰਹੇ ਆ, ਉਹਦੇ ਖਿਲਾਫ ਜਿਹੜੀ ਆਵਾਜ਼ ਉਠਾਉਣੀ ਚਾਹੀਦੀ।
ਪਹਿ ਪਹਿਲਾਂ ਕੁਝ ਪੁਲਿਸ ਦੇ ਵੱਲੋਂ ਐਸੇ ਨੋਟਿਸ ਲਿਆਂਦਾ ਗਿਆ ਸੀ, ਤੁਸੀਂ ਦੇਸ਼ ਛੱਡ ਕੇ ਨਹੀਂ ਜਾ ਸਕਦੇ ਜਾਂ ਇਸ ਤਰ੍ਹਾਂ ਦਾ ਕੋਈ ਚੀਜ਼ ਕਹੀ ਹੋਵੇ ਤੁਹਾਨੂੰ ਪਹਿਲਾਂ ਹੀ?
ਨਹੀਂ, ਉਦੋਂ ਬ੍ਰਦਰ ਨਾਲ ਹੋਈ ਸੀਗੀ ਪਹਿਲਾਂ ਅਹ, ਅੰਮ੍ਰਿਤਪਾਲ ਦੇ ਡੈਡੀ ਦੇ ਨਾਲ। ਉਦੋਂ ਬਾਅਦ ਦੇ ਵਿੱਚ ਤੇ ਕੋਈ ਗੱਲ ਨਹੀਂ ਹੋਈ। ਉਹ ਤੇ ਉਸ ਚੀਜ਼ ਨੂੰ ਵੀ ਤੇ ਦੋ ਸਾਲ ਤੋਂ ਉੱਪਰ ਹੋ ਗਿਆ।
ਹਾਂਜੀ।
ਤੇ ਸਾਡੇ ਤੇ ਕੋਈ ਇਹੋ ਜਿਹਾ ਹੈ ਹੀ ਨਹੀਂ ਕਿ ਮਨ ਦੇ ਵਿੱਚ ਕੋਈ ਸਾਨੂੰ ਕੋਈ ਰੋਕਣਗੇ ਜਾਂ ਇਹਨਾਂ ਤੇ ਕੋਈ ਇਹੋ ਜਿਹਾ ਕੇਸ ਹੈਗਾ ਉਹਨਾਂ ਦੀ ਮਦਰ ਤੇ। ਇਹ ਤੇ ਸ਼ਰੇਆਮ ਹੀ ਜਿਹੜਾ ਵਾ ਇਹ ਸਰਕਾਰ ਧੱਕਾ ਕਰ ਰਹੀ ਹੈ।
ਲੱਗਦਾ ਸਰਕਾਰਾਂ ਕਿਉਂ ਕਰਦੀਆਂ?
ਕਾਰਨ?
ਸਰਕਾਰਾਂ ਨੂੰ ਹੁਣ ਪਤਾ ਨਹੀਂ, ਇਹ ਤੇ ਸਰਕਾਰਾਂ ਤੋਂ ਵੱਧ ਤੁਸੀਂ ਵੀ ਜਾਣਦੇ ਹੋ ਕਿ ਸਰਕਾਰਾਂ ਜਿਹੜੀਆਂ ਵਾ, ਇੱਕ ਬੰਦੇ ਦੀ ਜਿਹੜੀ ਆ ਉਹ ਜਿਹੜੀ ਆ ਕੋਈ ਪੰਜਾਬ ਦੀ ਕੋਈ ਆਵਾਜ਼ ਉਠਾਉਣੀ ਚਾਹੁੰਦਾ ਬੰਦਾ ਸਹੀ ਅੱਖਾਂ ਪੰਜਾਬ ਦੇ ਹੱਕਾਂ ਵਾਸਤੇ, ਪੰਜਾਬ ਦੀ ਜਿਹੜਾ ਸੱਭਿਆਚਾਰ ਵਾਸਤੇ, ਜੋ ਇੱਥੇ ਜ਼ੁਲਮ ਹੋ ਰਿਹਾ ਉਹਦੇ ਖਿਲਾਫ, ਉਹਨੂੰ ਰੋਕਣ ਦਬਾਉਣ ਵਾਸਤੇ ਹੀ ਇਹੋ ਜਿਹੇ ਜਿਹੜੇ ਪ੍ਰੋਪੇਗੈਂਡਾ ਜਾਂ ਹੱਥ ਕੰਡੇ ਵਰਤੇ ਜਾ ਰਹੇ ਆ।
ਹੁਣ
ਸੂਤਰਾਂ ਮੁਤਾਬਕ ਜਾਣਕਾਰੀ ਆਈ ਹੈ ਕਿ ਜਿਹੜੇ ਤੁਹਾਡੇ ਭੜਕਾਊ ਬਿਆਨ ਆ, ਉਹਨਾਂ ਕਰਕੇ ਰੋਕਦੇ ਕਿ ਬਾਹਰ ਵਿਦੇਸ਼ 'ਚ ਜਾ ਕੇ ਤੁਸੀਂ ਭੜਕਾਊ ਬਿਆਨ ਨਾ ਕਰੋ।
ਨਹੀਂ, ਅਸੀਂ ਕਿਹੜਾ ਉੱਥੇ ਵਿਦੇਸ਼ ਦੇ ਵਿੱਚ ਰਹਿਣਾ ਹੈ? ਦੇਸ਼ ਤੇ ਸਾਡਾ ਇਹੀ ਆ, ਇੱਥੇ ਰਹਿਣਾ ਵਾ। ਉੱਥੇ ਜਾ ਕੇ ਤੇ ਹੁਣ ਜੋ ਮਰਜ਼ੀ ਭੜਕਾਊ ਕਹੀ ਜਾਣ, ਉਦੋਂ ਵੱਧ ਤੇ ਭੜਕਾਊ ਇੱਥੇ ਰੋਜ਼ ਹੋ ਹੋ ਰਿਹਾ। ਆਪਾਂ ਤੇ ਕੋਈ ਭੜਕਾਊ ਵਾਲਾ ਤੇ ਇਹੋ ਜਿਹਾ ਕੋਈ ਗੱਲ ਨਹੀਂ ਹੈਗੀ। ਇਹ ਤੇ ਤੁਹਾਡੇ ਸਾਹਮਣੇ ਹੀ ਆ, ਤੁਸੀਂ ਰੋਜ਼ ਹੀ ਦੇਖਦੇ ਜੋ। ਇਸ ਕਰਕੇ ਇਹੋ ਜਿਹੀ ਕੋਈ ਗੱਲ ਨਹੀਂ ਹੈ। ਸਰਕਾਰ ਨੇ ਪਹਿਲੋਂ ਤੋਂ ਹੀ ਇਹ ਇੱਕ ਰਵੱਈਆ ਅਪਣਾਇਆ ਹੋਇਆ ਕਿ ਇਹਨਾਂ ਨੂੰ ਜਿਹੜਾ ਚਾਰ ਚੁਫੇਰਿਓਂ ਜਿਹੜਾ ਵਾ ਉਹ ਲੌਕ ਕਰਕੇ ਰੱਖਿਆ ਹੋਇਆ।
ਤੁਹਾਡੇ ਵੱਲੋਂ ਕੋਈ ਲੀਗਲ ਕਾਰਵਾਈ ਕੀਤੀ ਜਾਏਗੀ ਇਹਨਾਂ ਉੱਤੇ ਕਿ ਪੁੱਛਿਆ ਗਿੱਛ ਕੀਤੀ ਜਾਏਗੀ ਕਿ ਕਿਉਂ ਰੋਕਿਆ ਜਾ ਰਿਹਾ?
ਆਪਣੇ ਲੀਗਲ ਸੈੱਲ ਦੇ ਨਾਲ ਮਿਲ ਕੇ ਕੋਈ ਕਰਾਂਗੇ ਕਾਰਵਾਈ, ਜੇ ਕੋਈ ਸਰਕਾਰ ਦੇ ਕਿਸੇ ਨੁਮਾਇੰਦੇ ਨੂੰ ਜਾਂ ਮਿਲ ਕੇ, ਉਹ ਬਾਅਦ ਦੀ ਗੱਲ ਹੈ। ਉਹ ਆਉਣਗੇ, ਸਾਰੀ ਕਲੀਅਰ ਗੱਲ ਹੋ ਜਾਏਗੀ, ਫਿਰ ਆਪਾਂ ਵੇਖਾਂਗੇ ਕੀ ਹੁੰਦਾ।